ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੈ। ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ। ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵੈ। ਇਕ ਮਨਮੁਖ ਕਰਹਿ ਸਿ ਰੋਵੈ। ਹਰ ਕੀ ਵਡਿਆਈ ਹਉ ਆਖ ਨਾ ਸਾਕਾਂ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਰਾਗ ਮਾਰੂ ਵਿੱਚ ਉਚਾਰਨ ਕੀਤੀ ਹੋਈ ਭਗਤ ਬਾਣੀ ਉੱਪਰ। ਕੱਲ ਭਗਤ ਨਾਮਦੇਵ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਭਗਤ ਹੇਤਿ ਮਾਰਿਓ ਹਰਨਾਕਸ, ਨਰ ਸਿੰਘ ਰੂਪ ਹੋਏ ਦੇਹ ਧਰਿਓ। ਨਾਮਾ ਕਹੈ ਭਗਤ ਬਸ ਕੇਸਵ, ਅਜਹੂ ਬਲ ਕੇ ਦੁਆਰ ਖਰੋ। ਕੱਲ ਭਗਤ ਕਬੀਰ ਕੱਲ ਭਗਤ ਨਾਮਦੇਵ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਅੱਜ ਭਗਤ ਕਬੀਰ ਜੀ ਕਿਰਪਾ ਕਰ ਰਹੇ ਹਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਕਬੀਰ ਜੀਓ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਭਗਤ ਕਬੀਰ ਜੀ ਰਾਗ ਮਾਰੂ ਵਿੱਚ ਸ਼ਬਦ ਉਚਾਰਨ ਕਰ ਰਹੇ ਸਨ। ਕੱਲ ਭਗਤ ਨਾਮਦੇਵ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਰਾਜਾ ਰਾਮ ਜਪਤ ਕੋ ਕੋ ਨਾ ਤਰਿਓ, ਗੁਰ ਉਪਦੇਸ਼ ਸਾਧ ਕੀ ਸੰਗਤ ਹੈ, ਭਗਤ ਭਗਤ ਤਾਂ ਕੋ ਨਾਮ ਪਰਿਓ। ਕੱਲ ਭਗਤ ਨਾਮਦੇਵ ਜੀ ਸਮੂਹ ਸੰਗਤਾਂ ਨੂੰ, ਸਾਧੂਆਂ ਨੂੰ ਉਪਦੇਸ਼ ਬਖਸ਼ਿਸ਼ ਕਰਕੇ ਸਮਝਾ ਰਹੇ ਸਨ ਕਿ ਜਿਹੜੀ ਨਾਮ ਦੀ ਮਹਿਮਾ ਹੈ ਇਹ ਬੜੀ ਵੱਡੀ ਹੈ। ਕੱਲ ਨਾਮ ਦੀ ਮਹਿਮਾ ਵਰਣਨ ਕਰਕੇ ਸੁਣਾ ਰਹੇ ਸਨ ਕਿ ਰਾਜਾ ਰਾਮ ਜਪਤ ਕੋ ਕੋ ਨਾ ਤਰਿਓ, ਕਿ ਉਸ ਵਾਹਿਗੁਰੂ ਦਾ ਨਾਮ ਜਿਹੜਾ ਵੀ ਜਪਦਾ ਹੈ ਤੇ ਉਹ ਕਿਹੜਾ ਹੈ ਜਿਹੜਾ ਨਹੀਂ ਤਰਿਆ, ਸਾਰੇ ਹੀ ਤਾਂ ਤਰੇ ਨੇ। ਕੋ ਕੋ ਨਾ ਤਰਿਓ, ਕਿ ਕੌਣ ਕੌਣ ਨਹੀਂ ਤਰਿਆ, ਭਾਵ ਸਾਰੇ ਤਰੇ ਨੇ। ਤੇ ਇਸੇ ਪ੍ਰਕਾਰ ਅੱਜ ਭਗਤ ਕਬੀਰ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ ਕਿ ਜਦ ਨਾਮ ਦੀ ਮਹਿਮਾ ਦਾ ਵਰਣਨ ਸੁਣਾ ਰਹੇ ਸਨ ਭਗਤ ਕਬੀਰ ਜੀ ਵੀ, ਤਾਂ ਇੱਕ ਉੱਥੇ ਮਨਮੁਖ ਪੁਰਸ਼ ਆ ਗਿਆ।
ਜਿਹੜਾ ਪਰਮਾਤਮਾ ਦੇ ਉੱਤੇ ਭਰੋਸਾ ਨਹੀਂ ਕਰਦਾ, ਇਹ ਪਰਮਾਤਮਾ ਦਾ ਉਹਨੇ ਕਦੇ ਨਾਮ ਨਹੀਂ ਜਪਿਆ, ਗੁਰੂ ਕੀ ਸੰਗਤ ਵਿੱਚ ਨਹੀਂ ਆਉਣਾ ਕੀਤਾ। ਤੇ ਜੇ ਕੋਈ ਉਹਨੂੰ ਸਮਝਾਉਣ ਲੱਗਦਾ ਸੀ, ਅੱਗਿਓਂ ਉਹ ਸਮਝਾਉਂਦਾ ਸੀ ਕਿ ਗੁਰੂ ਘਰ ਵੀ ਜਾਣ ਦੀ ਕੀ ਲੋੜ ਹੈ, ਇੱਥੇ ਹੀ ਅਸੀਂ ਠੀਕ ਹਾਂ, ਮੱਥਾ ਟੇਕਣ ਦੀ ਵੀ ਕੀ ਲੋੜ ਹੈ ਗੁਰੂ ਘਰ ਵਿੱਚ, ਨਾਮ ਸਿਮਰਨ ਕਰਨ ਦੀ ਕੀ ਲੋੜ ਹੈ। ਸੋ ਇਸੇ ਪ੍ਰਕਾਰ ਕਹਿੰਦੇ ਨੇ ਉਹ ਜਿਹੜੀ ਗੁਰੂ ਦੀ ਸੰਗਤ ਹੈ ਉਸ ਤੋਂ ਬਾਰਾਂ ਬਾਰਾਂ ਕੋਹ ਦੂਰ ਰਿਹਾ ਕਰਦਾ ਸੀ। ਤੇ ਜਦ ਇਹ ਭਗਤ ਕਬੀਰ ਜੀ ਦੇ ਸਾਹਮਣੇ ਆਇਆ ਤੇ ਭਗਤ ਕਬੀਰ ਜੀ ਨੂੰ ਵੀ ਇਸ ਤਰ੍ਹਾਂ ਦੇ ਪ੍ਰਵਚਨ ਬੋਲਣ ਲੱਗਾ ਕਿ ਭਗਤ ਕਬੀਰ ਜੀ, ਨਾਮ ਸਿਮਰਨ ਕਰਨ ਦਾ ਕੀ ਲਾਭ ਹੈ, ਕੋਈ ਲੋੜ ਨਹੀਂ ਹੈ ਨਾਮ ਸਿਮਰਨ ਕਰਨ ਦੀ, ਵੈਸੇ ਹੀ ਪਰਮੇਸ਼ਰ ਦੇ ਦਿੰਦਾ ਹੈ ਬਹੁਤ ਕੁਛ, ਭਾਵ ਆਪਣੇ ਕਰਮਾਂ ਦੇ ਨਾਲ ਹੀ ਸਾਨੂੰ ਮਿਲਦਾ ਹੈ, ਤਾਂ ਉਹਦਾ ਨਾਮ ਸਿਮਰਨ ਕਰਨ ਦੀ ਕੀ ਲੋੜ ਹੈ। ਅਸੀਂ ਤਾਂ ਰੋਜ਼ ਢਿੱਡ ਭਰ ਕੇ ਭੋਜਨ ਛਕਦੇ ਹਾਂ ਤੇ ਆਰਾਮ ਨਾਲ ਸੌਂਦੇ ਹਾਂ, ਸਾਨੂੰ ਕੋਈ ਚਿੰਤਾ ਕੋਈ ਫਿਕਰ ਫਾਕਾ ਨਹੀਂ। ਤਾਂ ਭਗਤ ਕਬੀਰ ਜੀ ਉਹਨੂੰ ਸਮਝਾਉਣ ਵਾਸਤੇ, ਉਹਦੇ ਉੱਤੇ ਕਿਰਪਾ ਕਰਨ ਵਾਸਤੇ ਇਹ ਸ਼ਬਦ ਉਚਾਰਨ ਕਰ ਰਹੇ ਹਨ।
ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਉਸ ਝੱਲੇ ਪੁਰਖ ਵਾਸਤੇ, ਉਹ ਜਿਹੜੀ ਪਾਪ ਆਤਮਾ ਜਿਹੜਾ ਜੀਵ ਹੈ ਉਹਦੇ ਵਾਸਤੇ ਉਹਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ ਤਾੜਨਾ ਦੇ ਕੇ ਕਿ ਤੂੰ ਜਿਹੜੀਆਂ ਇਹ ਗੱਲਾਂ ਕਰਦਾ ਹੈ, ਪਰਮੇਸ਼ਰ ਦਾ ਨਾਮ ਸਿਮਰਨ ਕਰਨ ਦੀ ਕੀ ਲੋੜ ਹੈ, ਗੁਰੂ ਘਰ ਜਾਣ ਦੀ ਕੀ ਲੋੜ ਹੈ, ਅਸੀਂ ਤਾਂ ਜਾਂਦੇ ਨਹੀਂ, ਸਾਨੂੰ ਤਾਂ ਕੋਈ ਲੋੜ ਨਹੀਂ। ਤਾਂ ਭਗਤ ਕਬੀਰ ਜੀ ਫਰਮਾਉਂਦੇ ਨੇ, ਕਹਿੰਦੇ ਯਾਦ ਕਰ, ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਹੇ ਝੱਲੇ ਪੁਰਸ਼ਾ, ਏ ਬੇਸਮਝ, ਤੂੰ ਆਪਣੇ ਦੀਨ ਧਰਮ ਨੂੰ ਵਿਸਾਰ ਦਿੱਤਾ ਹੈ। ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੇਰਾ ਤੇਰਾ ਧਰਮ ਕੀ ਹੈ, ਤੈਨੂੰ ਇਹ ਮਨੁੱਖਾ ਜਨਮ ਕਾਹਦੇ ਵਾਸਤੇ ਮਿਲਿਆ ਹੈ। ਤੂੰ ਆਪਣੀ ਆਪ ਪਛਾਣ ਕਰ, ਤੂੰ ਆਪਣਾ ਫਰਜ਼ ਕਿਉਂ ਭੁੱਲਿਆ ਬੈਠਾ ਹੈ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਹੇ ਝੱਲੇ ਪੁਰਸ਼ਾ, ਤੂੰ ਆਪਣੇ ਦੀਨ ਧਰਮ ਨੂੰ ਵਿਸਾਰ ਦਿੱਤਾ ਹੈ, ਤੂੰ ਆਪਣੇ ਇਸ ਪਰਲੋਕ ਨੂੰ ਵਿਸਾਰ ਦਿੱਤਾ ਹੈ। ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਇਸ ਸੰਸਾਰ 'ਤੇ ਕਾਹਦੇ ਵਾਸਤੇ ਆਇਆ ਹਾਂ, ਮੈਂ ਸੰਸਾਰ 'ਤੇ ਕੀ ਕਰਨ ਵਾਸਤੇ ਆਇਆ ਹਾਂ। ਤੈਨੂੰ ਇਹ ਚੇਤਾ ਨਹੀਂ ਕਿ ਜਦੋਂ ਇਸ ਸੰਸਾਰ ਤੋਂ ਜਾਵੇਂਗਾ ਤੇਰੇ ਨਾਲ ਅੱਗੇ ਕੀ ਹੋਵੇਗਾ, ਤੈਨੂੰ ਉਹਦਾ ਡਰ ਖਤਮ ਹੋ ਗਿਆ ਹੈ। ਤੈਨੂੰ ਪਰਲੋਕ ਦੇ ਜਿਹੜੇ ਦੁੱਖ ਮਿਲਣੇ ਨੇ ਉਹ ਤੈਨੂੰ ਨਹੀਂ ਸਮਝ ਆਉਂਦੀ ਕਿ ਉਹ ਕਿਹੜੇ ਦੁੱਖ ਨੇ, ਉਹ ਕਿਸ ਤਰ੍ਹਾਂ ਦੁੱਖ ਦੇਣਗੇ। ਜਮ ਜਿਹੜੇ ਨੇ, ਜਿਉਂ ਜਮ ਆਏ ਕੇਸ ਗਏ ਪਟਕੈ, ਤਿਉਂ ਜਨ ਕਛ ਨਾ ਵਸਾਏਗਾ। ਉਦੋਂ ਫਿਰ ਕੀ ਕਰੇਗਾ ਜਦੋਂ ਤੈਨੂੰ ਕੇਸਾਂ ਤੋਂ ਜਮਾਂ ਨੇ ਆ ਕੇ ਪਟਕਿਆ।
ਕਿਉਂਕਿ ਤੇਰੇ ਅੰਦਰ ਸਿਮਰਨ ਭਜਨ ਦਇਆ ਨਹੀਂ ਕੀਨੀ। ਕਹਿੰਦੇ ਨਾ ਤੂੰ ਸਿਮਰਨ ਕੀਤਾ ਹੈ, ਨਾ ਭਜਨ ਕੀਤਾ, ਨਾ ਬੰਦਗੀ ਕੀਤੀ ਹੈ, ਤੇ ਇਹ ਪਲ ਝੱਲੇ ਪੁਰਖਾ ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਕਹਿੰਦੇ ਨੇ ਤੂੰ ਆਪਣਾ ਇਹ ਫਰਜ਼ ਕਿਉਂ ਭੁੱਲ ਗਿਆ ਕਿ ਮੈਂ ਇਸ ਸੰਸਾਰ ਤੇ ਕਾਹਦੇ ਵਾਸਤੇ ਆਇਆ ਹਾਂ? ਕਿਉਂਕਿ ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਮਰਨ ਲਿਖਾਏ ਮੰਡਲ ਮਹਿ ਆਏ। ਅਸੀਂ ਪਹਿਲਾਂ ਹੀ ਆਪਣਾ ਸਾਰਾ ਹਿਸਾਬ ਕਿਤਾਬ, ਉਮਰ, ਦਿਨ, ਮਹੀਨੇ ਸਭ ਪਹਿਲਾਂ ਹੀ ਲਿਖਾ ਕੇ ਆਏ ਹੋਏ ਕਿ ਸਾਡਾ ਜੀਵਨ ਜਿਹੜਾ ਉਹ ਇੰਨੇ ਦਿਨਾਂ ਵਾਸਤੇ ਸਾਨੂੰ ਉਸ ਪਰਮੇਸ਼ਰ ਨੇ ਬਖਸ਼ਿਆ ਹੈ, ਇੰਨੇ ਸਵਾਸ ਬਖਸ਼ੇ ਨੇ, ਤੇ ਤੂੰ ਉਹਨਾਂ ਗੱਲਾਂ ਨੂੰ ਕਿਉਂ ਭੁੱਲ ਗਿਆ ਹੈ?
ਪੇਟ ਭਰਿਓ ਪਸ਼ੂਓ ਜਿਉ ਸੋਇਓ, ਮਾਨੁਖ ਜਨਮ ਹੈ ਹਾਰਿਓ।
ਤੇ ਇਹ ਬੇਸਮਝਾ, ਤੂੰ ਇੱਕ ਗੱਲ ਹੋਰ ਕਹਿਣਾ, ਅਸੀਂ ਤਾਂ ਰੱਜ ਕੇ ਭੋਜਨ ਛਕਦੇ ਹਾਂ, ਬੇਚਿੰਤ ਹੋ ਕੇ ਸੌਂਦੇ ਹਾਂ, ਤੇ ਤੈਨੂੰ ਇੰਨੀ ਸਮਝ ਹੋਣੀ ਚਾਹੀਦੀ ਹੈ ਕਿ ਜਿਹੜਾ ਇਹ ਤੈਨੂੰ ਮਨੁੱਖਾ ਜਨਮ ਮਿਲਿਆ ਹੈ ਕਾਹਦੇ ਵਾਸਤੇ ਮਿਲਿਆ ਹੈ। ਤੂੰ ਆਪਣੇ ਫਰਜ਼ ਨੂੰ ਯਾਦ ਕਰ, ਤੂੰ ਇਹ ਸਮਝ ਕਿ ਮੈਂ ਜਿਹੜਾ ਜਨਮ ਲਿਆ ਹੈ ਸੰਸਾਰ ਤੇ, ਇਸ ਮਾਤ ਲੋਕ ਤੇ ਮੈਨੂੰ ਪਰਮੇਸ਼ਰ ਨੇ ਭੇਜਿਆ ਹੈ, ਉਹ ਕਾਹਦੇ ਵਾਸਤੇ ਭੇਜਿਆ ਹੈ। ਤੇ ਅੱਗਿਓਂ ਤੂੰ ਮੈਨੂੰ ਕਹਿਣਾ ਹੈ ਕਿ ਮੇਰਾ ਜਿਹੜਾ ਪੇਟ, ਅਸੀਂ ਢਿੱਡ ਭਰ ਕੇ ਪ੍ਰਸ਼ਾਦਾ ਛਕਦੇ ਹਾਂ, ਆਰਾਮ ਨਾਲ ਸੌਂਦੇ ਹਾਂ, ਸਾਨੂੰ ਗੁਰੂ ਘਰ ਜਾਣ ਦੀ ਕੀ ਲੋੜ ਹੈ? ਤੈਨੂੰ ਸਮਝ ਆਉਣੀ ਚਾਹੀਦੀ ਹੈ ਕਿ ਜਦੋਂ ਵੀ ਅਸੀਂ ਇਹ ਮਨੁੱਖਾ ਜਨਮ ਦੇ ਵਿੱਚ ਆਉਂਦੇ, ਸਾਡਾ ਫਰਜ਼ ਹੀ ਇਹ ਕਿ ਅਸੀਂ ਪਰਮੇਸ਼ਰ ਦਾ ਨਾਮ ਧਿਆਉਣਾ ਕਰੀਏ, ਉਸ ਪਰਮੇਸ਼ਰ ਦੇ ਨਾਲ ਜੁੜਨਾ ਕਰੀਏ। ਤੇ ਤੂੰ ਪੇਟ ਭਰਿਓ ਪਸ਼ੂਆ ਜਿਉ ਸੋਇਓ, ਪਸ਼ੂਆਂ ਵਾਂਗ ਤੂੰ ਆਪਣਾ ਢਿੱਡ ਭਰ ਕੇ ਹਮੇਸ਼ਾ ਸੁੱਤਾ ਰਹਿਣਾ ਹੈ। ਤੈਨੂੰ ਅੰਮ੍ਰਿਤ ਵੇਲੇ ਦੀ ਸਾਂ ਸੰਭਾਲ ਨਹੀਂ ਕਰਨੀ ਆਉਂਦੀ, ਅੰਮ੍ਰਿਤ ਵੇਲਾ ਕੀ ਹੈ ਤੈਨੂੰ ਸਮਝ ਨਹੀਂ ਹੈ, ਤੂੰ ਆਪਣਾ ਇਹ ਫਰਜ਼ ਭੁੱਲ ਗਿਆ ਹੈ। ਤੈਨੂੰ ਇਹ ਵੀ ਦੱਸਦੀ ਹੈ, ਤੂੰ ਹੁਣ ਪਤਾ ਕੀ ਕੀਤਾ ਹੈ? ਮਨੁੱਖ ਜਨਮ ਹੈ ਹਾਰਿਓ। ਇਹ ਜਿਹੜਾ ਤੈਨੂੰ ਮਨੁੱਖਾ ਜਨਮ ਮਿਲਿਆ ਮਿਲਿਆ ਹੈ ਨਾ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ, ਇਹ ਇਹ ਮਨੁੱਖਾ ਜਨਮ ਹੈ ਜਿਹਦੇ ਵਿੱਚ ਪਰਮੇਸ਼ਰ ਦੀ ਭਜਨ ਬੰਦਗੀ ਕੀਤੀ ਜਾਂਦੀ ਹੈ। ਇਹ ਉਹ ਪੌੜੀ ਹੈ, ਕਹਿੰਦੇ ਨੇ ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਏਂਦਾ। ਇਹ ਉਹ ਪੌੜੀ ਹੈ, ਜੇ ਤੂੰ ਇਸ ਪੌੜੀ ਤੋਂ ਖੁੰਝ ਗਿਆ ਤੇ ਤੂੰ ਸਮਝ ਲਾ ਕਿ ਐਸਾ ਥੱਲੇ ਡਿੱਗਣਾ ਹੈ, ਐਸਾ ਥੱਲੇ ਡਿੱਗਣਾ ਹੈ ਕਿ ਚੁਰਾਸੀ ਲੱਖ ਜੂਨਾਂ 'ਚ ਹੀ ਭਟਕਦਾ ਭਟਕਦਾ ਤੇਰੀ ਸਾਰਾ ਜੀਵਨ ਜਿਹੜਾ ਹੈ ਉਹ ਬਤੀਤ ਹੋ ਜਾਣਾ। ਜਿਹੜੀ ਤੇਰੀ ਆਤਮਾ ਦਾ ਜੀਵਨ ਹੈ ਉਹ ਇਸੇ ਤਰੀਕੇ ਨਾਲ ਬਤੀਤ ਹੋਣਾ ਹੈ। ਸਤਿਗੁਰੂ ਜੀ ਵੀ ਕਿਰਪਾ ਕਰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਤੈਨੂੰ ਸਮਝ ਹੋਣੀ ਚਾਹੀਦੀ ਹੈ ਕਿ ਜਿਹੜੀ ਇਹ ਮਨੁੱਖਾ ਜਨਮ ਹੈ, ਇਹ ਭਈ ਪ੍ਰਾਪਤ ਭਾਵ ਤੈਨੂੰ ਪ੍ਰਾਪਤ ਹੋਈ ਹੈ ਕਾਹਦੇ ਵਾਸਤੇ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹਦੇ 'ਚ ਤੂੰ ਉਸ ਪਰਮੇਸ਼ਰ ਦੇ ਨਾਲ ਜੁੜ ਸਕਦਾ ਹੈ। ਖਿਨ ਮਾਤਰ, ਇੱਕ ਮਾਤਰ ਤੇ ਮਾਤਰ ਇਹੀ ਮਨੁੱਖਾ ਜਨਮ ਹੈ ਜਿਹਦੇ ਵਿੱਚ ਪਰਮੇਸ਼ਰ ਦੇ ਨਾਲ ਸਾਡੀ ਸਾਂਝ ਪੈ ਸਕਦੀ ਹੈ, ਉਸ ਪਰਮੇਸ਼ਰ ਨਾਲ ਪਿਆਰ ਪੈ ਸਕਦਾ ਹੈ। ਤੇ ਸਾਡੀ ਜਿਹੜੀ ਅਵਸਥਾ ਹੈ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ, ਰਾਮ ਜੋਤੀ ਜੋਤ ਰਲੀ ਸੰਪੂਰਨ ਥੀਆ। ਰਾਮ ਵਾਲੀ ਅਵਸਥਾ ਇਸੇ ਮਨੁੱਖੇ ਜਨਮ ਦੇ ਵਿੱਚ ਹੀ ਪ੍ਰਾਪਤ ਹੋ ਸਕਦੀ ਹੈ। ਅਸੀਂ ਉਸ ਪਰਮੇਸ਼ਰ ਦੇ ਵਿੱਚ ਅਭੇਦ ਹੀ ਇਸੇ 'ਚ ਹੋ ਸਕਦੇ ਹਾਂ। ਲੇਕਿਨ ਪੇਟ ਭਰਿਓ ਪਸ਼ੂਆ ਜਿਉ ਸੋਇਓ, ਤੂੰ ਆਪਣਾ ਢਿੱਡ ਭਰ ਕੇ ਪਸ਼ੂਆਂ ਵਾਂਗ ਸੁੱਤਾ ਰਹਿਣਾ ਹੈ, ਅੰਮ੍ਰਿਤ ਵੇਲੇ ਦੀ ਸਾਂਭ ਨਹੀਂ ਕਰਦਾ, ਚੱਲ ਕੇ ਗੁਰੂ ਘਰ ਨਹੀਂ ਆਉਣਾ, ਸੰਗਤ ਵਿੱਚ ਨਹੀਂ ਆਉਣਾ ਕਰਦਾ, ਤੇ ਤੂੰ ਆਪਣਾ ਇਹ ਜਨਮ ਜਿਹੜਾ ਮਨੁੱਖਾ ਜਨਮ ਹੈ ਇਹਨੂੰ ਹਰਾਈ ਜਾਣਾ ਹੈ, ਭਾਵ ਇਹਨੂੰ ਹਾਰ ਜਾਵੇਂਗਾ, ਫਿਰ ਤੈਨੂੰ ਜਮਾਂ ਦਾ ਜਿਹੜਾ ਦੁੱਖ ਹੈ ਉਹ ਸਹਿਣਾ ਪਵੇਗਾ।
ਰਹਾਉ।
ਵਿਸਰਾਮ ਦੇ ਕੇ ਭਗਤ ਕਬੀਰ ਜੀ ਅੱਗੇ ਕਿਰਪਾ ਕਰ ਰਹੇ ਹਨ।
ਸਾਧ ਸੰਗਤ ਕਬੂ ਨਹੀਂ ਕੀਨੀ, ਰਚਿਓ ਧੰਦੇ ਝੂਠ।
ਭਗਤ ਕਬੀਰ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰਦੇ ਨੇ, ਝੱਲੇ ਪੁਰਖਾ ਬੇਸਮਝਾ, ਆਪਣੇ ਫਰਜ਼ ਨੂੰ ਨਾ ਸਮਝਣ ਵਾਲਿਆ, ਤੈਨੂੰ ਸਮਝ ਹੋਣੀ ਚਾਹੀਦੀ ਹੈ ਕਿ ਸ਼ਾਸਤਰਾਂ ਦੇ ਅਨੁਸਾਰ ਵੀ ਜਿਹੜੀਆਂ ਚਾਰ ਘੜੀਆਂ ਨੇ ਉਹ ਸਾਧ ਸੰਗਤ ਕਰਨੀ ਬਣਦੀ ਹੈ। ਭਾਵ ਪੂਰੇ ਦਿਨ ਰਾਤ ਦੇ ਵਿੱਚ ਚਾਰ ਘੜੀਆਂ ਜਿਹੜੀਆਂ ਨੇ ਉਹ ਪਰਮੇਸ਼ਰ ਦੇ ਨਾਮ ਦੇ ਵਿੱਚ ਜੁੜਨ ਵਾਸਤੇ ਦਿੱਤੀਆਂ ਗਈਆਂ ਨੇ ਕਿ ਘੱਟ ਤੋਂ ਘੱਟ ਚਾਰ ਘੜੀਆਂ ਤਾਂ ਸਤਿਗੁਰੂ ਦੇ ਨਾਲ ਜੁੜਨਾ ਹੀ ਜੁੜਨਾ ਹੈ, ਸਤ ਸੰਗਤ ਵਿੱਚ ਜਾਣਾ ਹੀ ਜਾਣਾ ਹੈ, ਨਿੱਤਾ ਪ੍ਰਤੀ ਗੁਰੂ ਘਰ ਆਉਣਾ ਹੀ ਆਉਣਾ ਹੈ, ਗੁਰੂ ਤੇ ਉਪਦੇਸ਼ ਨੂੰ ਸੁਣਨਾ ਹੈ, ਗੁਰੂ ਵਾਲੇ ਬਣਨਾ ਹੈ। ਕਹਿੰਦੇ ਨੇ ਸਾਧ ਸੰਗਤ ਕਬੂ ਨਹੀਂ ਕੀਨੀ। ਕਹਿੰਦੇ ਤੂੰ ਤਾਂ ਸਾਧ ਸੰਗਤ ਭਾਵ ਸੰਤਾਂ ਦੀ ਸੰਗਤ, ਗੁਰੂ ਘਰ ਵਿੱਚ ਆ ਕੇ ਸੰਗਤ ਵਿੱਚ ਵੀ ਬਹਿਣਾ ਨਹੀਂ ਕੀਤਾ, ਇਹਨਾਂ ਦੀ ਸੰਗਤ ਨਹੀਂ ਕਰਨਾ ਕੀਤੀ। ਰਚਿਓ ਧੰਦੈ ਝੂਠ, ਸੰਤਾਂ ਦੀ ਸੰਗਤ ਕਦੇ ਨਹੀਂ ਕੀਤੀ, ਬਸ ਝੂਠਿਆਂ ਧੰਦਿਆਂ ਦੇ ਵਿੱਚ ਹੀ ਰਚਿਆ ਤਦਾਕਾਰ ਭਾਵ ਲੱਗਾ ਹੋਇਆ ਹੈ। ਤੇਰੀ ਅਵਸਥਾ ਤਾਂ ਇਸ ਤਰ੍ਹਾਂ ਦੀ ਹੋ ਗਈ ਹੈ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਤੇਰੀ ਅਵਸਥਾ ਤਾਂ ਇਹੋ ਜਿਹੀ ਹੈ, ਤੂੰ ਤਾਂ ਝੂਠਿਆਂ ਧੰਦਿਆਂ ਵਿੱਚ ਹੀ ਲੱਗਾ ਹੋਇਆ, ਮਾਇਆ ਹੀ ਇਕੱਤਰ ਕਰੀ ਜਾਣਾ ਹੈ, ਮਾਇਆ ਹੀ ਇਕੱਤਰ ਕਰੀ ਜਾਣਾ ਹੈ, ਤੈਨੂੰ ਇਹ ਸਮਝ ਨਹੀਂ।
ਸੁਆਨ ਸੂਕਰ ਬਾਇਸ ਜਿਵੈ ਭਟਕਤ ਚਾਲਿਓ ਊਠ।
ਭਗਤ ਕਬੀਰ ਜੀ ਕਹਿੰਦੇ ਨੇ ਤੇਰੀ ਅਵਸਥਾ ਤਾਂ ਇਸ ਤਰ੍ਹਾਂ ਦੀ ਹੋ ਗਈ ਹੈ, ਸੁਆਨ ਸੂਕਰ ਬਾਇਸ ਜਿਵੇਂ। ਸੁਆਨ ਕਹਿੰਦੇ ਨੇ ਕੁੱਤੇ ਨੂੰ, ਸੂਕਰ ਸੂਰ ਨੂੰ ਤੇ ਬਾਇਸ ਕਹਿੰਦੇ ਨੇ ਕਾਂ ਨੂੰ। ਕਹਿੰਦੇ ਨੇ ਤੇਰੀ ਅਵਸਥਾ ਇਹੋ ਜਿਹੀ ਹੋ ਗਈ ਹੈ, ਕੁੱਤੇ ਸੂਰ ਕਾਂ ਵਾਂਗ ਭਟਣ ਭਟਕਣ ਵਾਲਾ ਹੋ ਕੇ ਉੱਠ ਚੱਲਿਓ, ਭਾਵ ਤੁਰਦਾ ਫਿਰਦਾ ਰਹਿਣਾ ਹੈ, ਕਦੇ ਵੀ ਗੁਰੂ ਘਰ ਨਹੀਂ ਆਉਣਾ ਕੀਤਾ। ਭਾਵ ਕੁੱਤੇ ਸੂਰ ਕਾਂ ਆਦਿ ਸਾਰੇ ਜਿਹੜੀ ਗੰਦੀ ਥਾਂ ਤੇ ਬੈਠ ਕੇ ਵਿਸ਼ਟਾ ਖਾਂਦੇ ਨੇ, ਤਿਵੇਂ ਤੂੰ ਵੀ ਵਿਸ਼ਿਆਂ ਰੂਪੀ ਗੰਦਗੀ ਨੂੰ, ਭੈੜੇ ਭੈੜੇ ਪਦਾਰਥਾਂ ਨੂੰ ਖਾਨਾ ਹੈ। ਜਿਵੇਂ ਕੁੱਤਾ ਕਦੇ ਰੱਜਦਾ ਨਹੀਂ, ਤਿਵੇਂ ਤੂੰ ਵੀ ਕੁੱਤੇ ਦੀ ਤਰ੍ਹਾਂ ਲੋਭੀ ਹੋਇਆ ਫਿਰਦਾ ਹੈ, ਲੋਭ ਲਾਲਚ ਦੇ ਵਸ ਵਿੱਚ ਹੋਇਆ ਫਿਰਦਾ ਹੈ, ਹਰ ਇੱਕ ਦੇ ਬੂਹਿਆਂ ਤੇ ਜਾ ਜਾ ਕੇ ਭਟਕਦਾ ਫਿਰਦਾ ਹੈ। ਕਹਿੰਦੇ ਦੁਆਰ ਹੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਕੁੱਤੇ ਦੀ ਨਿਆਈ ਕਾਮੀ ਹੈ ਤੇ ਸੂਰ ਦੀ ਨਿਆਈ ਵਿਸ਼ਿਆਂ ਰੂਪੀ ਗੰਦਗੀ ਨੂੰ ਤੂੰ ਖਾਨਾ ਹੈ, ਅਤੇ ਕਾਂ ਵਾਂਗ ਤੇਰਾ ਜਿਹੜਾ ਹਿਰਦਾ ਹੈ ਅੰਦਰੋਂ ਬਾਹਰੋਂ ਪਾਪਾਂ ਨਾਲ ਕਾਲਾ ਹੈ। ਕਬੂ ਨਾ ਸੂਚਾ ਕਾਲਾ ਕਾਉ। ਤੇ ਇਸ ਤਰ੍ਹਾਂ ਕਦੇ ਵੀ ਜਿਹੜਾ ਕਾਲਾ ਕਾਂ ਵਾ ਉਹ ਸੁੱਚਾ ਨਹੀਂ ਹੋਇਆ ਕਰਦਾ। ਇਸ ਤੇ ਅੰਤ ਨੂੰ ਇਹਨਾਂ ਵਾਂਗ ਨਿਸਫਲ ਹੀ ਉੱਠ ਕੇ ਚਲਾ ਜਾਏਗਾ, ਊਠ ਆਦਿ ਦੀਆਂ ਜੂਨੀਆਂ ਵਿੱਚ ਪਏਗਾ। ਸੁਆਨ ਸੂਕਰ ਬਾਇਸ ਜਿਵੇਂ ਭਟਕਤ ਚਾਲਿਓ ਊਠ। ਤੇ ਤੂੰ ਇਹਨਾਂ ਵਾਂਗ ਹੀ ਇਸ ਸੰਸਾਰ ਤੇ ਭਟਕਦਾ ਫਿਰਦਾ ਹੈ। ਜਿਹੜੇ ਕਾਰਜ ਵਾਸਤੇ ਤੂੰ ਇੱਥੇ ਆਇਆ ਹੈ, ਉਹ ਕਾਰਜ ਨੂੰ ਤੂੰ ਚੇਤੇ ਨਹੀਂ ਕਰਦਾ।
ਆਪਸ ਕੋ ਦੀਰਘ ਕਰ ਜਾਣੈ, ਔਰਨ ਕੋ ਲਗ ਮਾਤ।
ਤੇ ਤੂੰ ਆਪਣੇ ਆਪ ਨੂੰ ਬੜਾ ਵੱਡਾ ਜਾਣਦਾ ਹੈ ਕਿ ਮੇਰੇ ਤੋਂ ਵੱਡਾ ਕੋਈ ਨਹੀਂ, ਮੈਂ ਜੋ ਕਵਾਂਗਾ ਉਹੀ ਹੋਵੇਗਾ, ਦੂਸਰਿਆਂ ਦੀ ਕੋਈ ਤੂੰ ਵੈਲਿਊ ਹੀ ਨਹੀਂ ਸਮਝਦਾ। ਕਹਿੰਦੇ ਆਪਸ ਕੋ ਦੀਰਘ ਕਰ ਜਾਣੇ, ਆਪਣੇ ਆਪ ਨੂੰ ਤਾਂ ਬੜਾ ਵੱਡਾ ਅਭਿਮਾਨੀ ਤੇ ਹੰਕਾਰੀ ਜਾਣਦਾ ਕਿ ਮੇਰੇ ਵਰਗਾ ਕੋਈ ਨਹੀਂ, ਮੈਂ ਜੋ ਵੀ ਕਵਾਂਗਾ ਉਹ ਹੋਣਾ ਤਾਂ ਉਹੀ ਹੈ। ਕਹਿੰਦੇ ਔਰਨ ਕੋ ਲਗ ਮਾਤ, ਤੇ ਹੋਰਨਾਂ ਲੋਕਾਂ ਨੂੰ ਤੂੰ ਮਾਤ ਭਾਵ ਛੋਟਾ ਸਮਝਦਾ ਹੈ।
ਮਨਸਾ ਬਾਚਾ ਕਰਮਨਾ, ਮੈਂ ਦੇਖੇ ਦੋਜਕ ਦਾ ਜਾਤ।
ਮਨਸਾ ਬਾਚਾ ਕਰਮਨਾ, ਭਾਵ ਮਨ ਕਰਕੇ, ਬਾਚਾ ਬਾਣੀ ਕਰਕੇ, ਕਰਮਨਾ ਸਰੀਰ ਕਰਕੇ। ਦੋਜਕ ਕਹਿੰਦੇ ਨੇ ਨਰਕ, ਭਾਵ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਜਿਹੜੇ ਆਦਮੀ ਹੰਕਾਰ ਕਰਦੇ ਨੇ ਨਾ, ਆਪਣੇ ਆਪ ਨੂੰ ਵੱਡਾ ਸਮਝਦੇ ਨੇ, ਦੂਸਰਿਆਂ ਨੂੰ ਛੋਟਾ ਸਮਝਦੇ ਨੇ, ਕਹਿੰਦੇ ਉਹ ਨਰਕਾਂ ਵਿੱਚ ਜਾਂਦੇ ਹੋਏ ਮੈਂ ਆਪਣੀ ਅੱਖੀਂ ਵੇਖਣਾ ਕੀਤੇ ਨੇ।
ਜਿਹੜੇ ਆਦਮੀ ਮਨ ਕਰਕੇ ਖੋਟੇ ਸੰਕਲਪ ਕਰਦੇ ਨੇ, ਬਾਣੀ ਦੁਆਰਾ ਨਿੰਦਿਆ ਚੁਗਲੀ ਅਤੇ ਕੌੜੇ ਬਚਨ ਕਹਿੰਦੇ ਨੇ ਤੇ ਕਰਮ ਨਾ ਸਰੀਰ ਕਰਕੇ ਪਰ ਨਾਰੀ ਗਮਨ ਕਰਦੇ ਨੇ, ਉਹ ਦੋਜ਼ਖ ਭਾਵ ਨਰਕ ਵਿੱਚ ਜਾਂਦੇ ਮੈਂ ਵੇਖਣਾ ਕੀਤੇ ਨੇ। ਇਸੇ ਤਰੀਕੇ ਨਾਲ ਭਗਤ ਕਬੀਰ ਜੀ ਕਹਿੰਦੇ ਨੇ ਮਨਸਾ ਬਾਚਾ ਕਰਮਨਾ, ਕਿ ਜਿਹੜੇ ਮਨ ਕਰਕੇ ਗੁਰੂ ਦੇ ਨਾਲ ਜੁੜਦੇ ਨਹੀਂ, ਮਾੜੇ ਕਰਮ ਕਰਦੇ ਨੇ, ਬਾਚਾ ਬਾਣੀ ਕਰਕੇ ਗੁਰੂ ਘਰ ਆ ਕੇ ਵੀ ਇੱਕ ਦੂਸਰੇ ਦੀ ਨਿੰਦਿਆ ਚੁਗਲੀ ਕਰਦੇ ਨੇ, ਮਾੜੇ ਬਚਨ ਬੋਲਦੇ ਨੇ, ਕੌੜੇ ਬਚਨ ਬੋਲਦੇ ਨੇ ਤੇ ਸਰੀਰ ਕਰਕੇ ਗੁਰੂ ਘਰ ਸੇਵਾ ਨਹੀਂ ਕਰਦੇ, ਮਾੜੇ ਕਰਮ ਕਰਦੇ ਨੇ, ਮਾੜੇ ਕੰਮ ਕਰਦੇ ਨੇ। ਕਹਿੰਦੇ ਨੇ ਮੈਂ ਇਹਨਾਂ ਤਿੰਨਾਂ ਨੂੰ ਵੇਖਣਾ ਕੀਤਾ ਹੈ ਕਿ ਨਰਕ ਵਿੱਚ ਹੀ ਜਾਂਦੇ ਦੇਖੇ ਨੇ ਮੈਂ। ਇਹ ਹਮੇਸ਼ਾ ਕਦੇ ਵੀ ਪਾਰ ਨਹੀਂ ਹੋਏ, ਜਦੋਂ ਵੀ ਇਸ ਸੰਸਾਰ ਤੋਂ ਉਹਨਾਂ ਨੇ ਜਾਣਾ ਹੈ ਉਹਨਾਂ ਨੂੰ ਨਰਕ ਹੀ ਦੇਖਣੇ ਮਿਲਦੇ ਨੇ। ਤੇ ਭਗਤ ਕਬੀਰ ਜੀ ਕਹਿੰਦੇ ਨੇ ਮੈਂ ਦੇਖੇ ਦੋਜ਼ਖ ਜਾਤ, ਮੈਂ ਉਹਨਾਂ ਨੂੰ ਵੇਖਣਾ ਕੀਤਾ ਹੈ ਕਿ ਉਹ ਨਰਕ ਵੱਲ ਹੀ ਜਾਂਦੇ ਨੇ।
ਕਾਮੀ ਕ੍ਰੋਧੀ ਚਾਤਰੀ ਬਾਜੀਗਰ ਬੇਕਾਮ।
ਕਾਮੀ ਵਿਸ਼ਈ ਪੁਰਸ਼, ਕ੍ਰੋਧੀ ਗੁੱਸੇ ਵਿੱਚ ਰਹਿਣ ਵਾਲੇ, ਬਹੁਤੀਆਂ ਚਤੁਰਾਈਆਂ ਕਰਨ ਵਾਲੇ, ਬਾਜੀਗਰ ਵਾਂਗ ਜਿਹੜੇ ਮਸਕਰੀ ਵਾ ਠੱਗੀ ਕਰਨ ਵਾਲੇ ਨੇ, ਵਿਅਰਥ ਕੰਮ ਕਰਨ ਵਾਲੇ ਨੇ।
ਨਿੰਦਾ ਕਰਤੇ ਜਨਮ ਸਿਰਾਨੋ, ਕਬੂ ਨ ਸਿਮਰਿਓ ਰਾਮ।
ਤੇ ਨਿੰਦਿਆ ਕਰਨ ਵਾਲੇ, ਇਹਨਾਂ ਸਾਰਿਆਂ ਦਾ ਜਿਹੜਾ ਅਮੋਲਕ ਜਨਮ ਸੀ, ਇਹ ਮਨੁੱਖਾ ਜਨਮ ਸੀ ਨਾ, ਇਹ ਨਿਸਫਲ ਭਾਵ ਸਿਰਾਨੋ ਬਤੀਤ ਹੋ ਗਿਆ ਹੈ, ਇਹ ਵਿਅਰਥ ਚਲਿਆ ਗਿਆ ਹੈ, ਕਿਉਂਕਿ ਇਹਨਾਂ ਨੇ ਕਦੇ ਵੀ ਰਾਮ ਦਾ ਨਾਮ ਨਹੀਂ ਸਿਮਰਨਾ ਕੀਤਾ। ਨਿੰਦਾ ਕਰਤੇ ਜਨਮ ਸਿਰਾਨੋ, ਕਹਿੰਦੇ ਨਿੰਦਿਆ ਕਰ ਕਰਕੇ ਇਹਨਾਂ ਆਪਣਾ ਜਿਹੜਾ ਜਨਮ ਹੈ ਵਿਅਰਥਾ ਗਵਾ ਲਿਆ। ਜਦੋਂ ਵੀ ਗੁਰੂ ਘਰ ਆਉਣਾ ਹੈ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਹੀ ਕਰਨੀ ਹੈ। ਜੋ ਗੁਰੂ ਘਰ ਆ ਕੇ ਨਾਮ ਸਿਮਰਨ ਸੁਣਨਾ ਸੀ ਉਹ ਤਾਂ ਅਸੀਂ ਸੁਣਨਾ ਨਹੀਂ, ਇੱਕ ਦੂਸਰੇ ਦੀ ਬਸ ਨਿੰਦਿਆ ਚੁਗਲੀ ਹੀ ਕਰਨ ਆਉਂਦੇ ਹਾਂ। ਤੇ ਭਗਤ ਕਬੀਰ ਜੀ ਕਹਿੰਦੇ ਨਿੰਦਾ ਕਰਤੇ ਜਨਮ ਸਿਰਾਨੋ, ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਤਰ੍ਹਾਂ ਨਿੰਦਿਆ ਕੀਤੀ ਹੈ ਉਹਨਾਂ ਨੇ ਆਪਣਾ ਜਿਹੜਾ ਜਨਮ ਹੈ ਉਹ ਵਿਅਰਥ ਗਵਾ ਲਿਆ ਹੈ। ਤੇ ਕਹਿੰਦੇ ਨੇ ਕਬੂ ਨਾ ਸਿਮਰਿਓ ਰਾਮ, ਤੇ ਗੁਰੂ ਘਰ ਆ ਕੇ ਉਹਨਾਂ ਨੇ ਕਦੇ ਵੀ ਉਸ ਪਰਮੇਸ਼ਰ ਦੇ ਨਾਮ ਬੰਦਗੀ ਭਜਨ ਬੰਦਗੀ ਨੂੰ ਨਹੀਂ ਕਰਨਾ ਕੀਤਾ, ਨਾਮ ਸਿਮਰਨ ਨਹੀਂ ਕਰਨਾ ਕੀਤਾ।
ਕਹਿ ਕਬੀਰ ਚੇਤੈ ਨਹੀਂ, ਮੂਰਖ ਮੁਗਧ ਗਵਾਰ।
ਭਗਤ ਕਬੀਰ ਜੀ ਕਹਿੰਦੇ ਹਨ ਕਿ ਹੇ ਮੂਰਖ ਮੁਗਧ ਗਵਾਰ, ਤੂੰ ਵਾਹਿਗੁਰੂ ਨੂੰ ਕਿਉਂ ਨਹੀਂ ਸਿਮਰਦਾ, ਵਾਹਿਗੁਰੂ ਨੂੰ ਚੇਤੇ ਕਿਉਂ ਨਹੀਂ ਕਰਦਾ?
ਕਿਉਂਕਿ ਜਿੰਨੇ ਤੈਨੂੰ ਇਸ ਸੰਸਾਰ ਤੇ ਭੇਜਿਆ ਹੈ, ਤੇਰੇ ਜਿਹੜੇ ਪਾਪਾਂ ਦੇ ਕੰਮ ਨੇ ਭਰੀ ਹੈ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੈ ਰੰਗ। ਜਿਹੜੀ ਮਤ ਪਾਪਾਂ ਦੇ ਨਾਲ ਭਰੀ ਹੋਈ ਸੀ ਇਸ ਸੰਸਾਰ ਤੇ, ਇਸ ਮਾਤ ਲੋਕ ਤੇ ਤੈਨੂੰ ਭੇਜਿਆ ਹੀ ਇਸੇ ਕਰਕੇ ਕਿ ਤੂੰ ਨਾਮ ਸਿਮਰਨ ਕਰ, ਤੇਰੀ ਜਿਹੜੀ ਇਹ ਮਤ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੋ, ਖੰਨਲੀ ਧੋਤੀ ਊਜਲੀ ਨਾ ਹੋਵੇ ਜੇ ਸੌ ਧੋਵਣ ਪਾਓ। ਤੇ ਇਸੇ ਕਰਕੇ ਤੈਨੂੰ ਇਸ ਮਾਤ ਲੋਕ ਤੇ ਪਰਮੇਸ਼ਰ ਨੇ ਭੇਜਿਆ ਕਿ ਜਾ ਪਰਮੇਸ਼ਰ ਦੀ ਭਜਨ ਬੰਦਗੀ ਕਰ ਤੇ ਤੇਰੀ ਜਿਹੜੀ ਇਹ ਪਾਪਾਂ ਰੂਪੀ ਮੈਲ ਹੈ ਇਹ ਉਤਰ ਜਾਵੇਗੀ। ਤੇ ਕਹਿੰਦੇ ਨਹੀਂ, ਕਹਿ ਕਬੀਰ ਚੇਤੈ ਨਹੀਂ ਮੂਰਖ ਮੁਗਧ ਗਵਾਰ। ਕਹਿੰਦੇ ਨੇ ਤੂੰ ਉਸ ਪਰਮੇਸ਼ਰ ਨੂੰ ਤਾਂ ਵੀ ਚੇਤਦਾ ਨਹੀਂ, ਭਾਵ ਸਿਮਰਦਾ ਨਹੀਂ, ਚੇਤੇ ਨਹੀਂ ਕਰਦਾ, ਹਮੇਸ਼ਾ ਆਪਣੇ ਆਪ 'ਚ ਹੀ ਰੁੱਝਾ ਰਹਿਣਾ ਹੈ। ਕਹਿੰਦੇ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਤੂੰ ਮੂਰਖ ਮੁਗਧ ਗਵਾਰ ਹੋਇਆ ਹੈ, ਵਿਹਾਰਕ ਭਾਵ ਧੰਦਿਆਂ ਵਿੱਚ ਲੱਗਾ ਹੋਇਆ ਹੈ ਤੇ ਮੂਰਖ ਹੈ, ਸ਼ਾਸਤਰ ਗਿਆਨ ਤੋਂ ਰਹਿਤ ਹੋਣ ਕਰਕੇ ਮੁਗਧ ਹੈ, ਪਰਮਾਰਥ ਗਿਆਨ ਤੋਂ ਰਹਿਤ ਹੋਣ ਕਰਕੇ ਤੂੰ ਗਵਾਰ ਹੈ। ਕਹਿ ਕਬੀਰ ਚੇਤੈ ਨਹੀਂ ਮੂਰਖ ਮੁਗਧ ਗਵਾਰ।
ਰਾਮ ਨਾਮ ਜਾਣਿਓ ਨਹੀਂ, ਕੈਸੇ ਉਤਰਸ ਪਾਰ।
ਤੇ ਜਿਸ ਤਰੀਕੇ ਦੇ ਨਾਲ ਤੂੰ ਕਹਿੰਦਾ ਹੈ ਮੈਨੂੰ ਨਾਮ ਸਿਮਰਨ ਕਰਨ ਦੀ ਲੋੜ ਨਹੀਂ, ਅਸੀਂ ਰੱਜ ਕੇ ਭੋਜਨ ਛਕਦੇ ਹਾਂ, ਤੁਸੀਂ ਐਵੇਂ ਹੀ ਸਾਨੂੰ ਇਹ ਨਾਮ ਸਿਮਰਨ ਦੇ ਧੰਦੇ 'ਚ ਫਸਾਈ ਜਾਂਦੇ ਹੋ। ਅੰਮ੍ਰਿਤ ਵੇਲੇ ਤਾਂ ਉੱਠਣ ਲੱਗੇ ਤਾਂ ਨੀਂਦ ਬੜੀ ਪਿਆਰੀ ਹੁੰਦੀ, ਅੰਮ੍ਰਿਤ ਵੇਲਾ ਬਾਅਦਾਂ ਵੀ ਤੇ ਹੋ ਸਕਦਾ ਹੈ, ਜ਼ਰੂਰੀ ਤਾਂ ਨਹੀਂ ਕਿ ਅੰਮ੍ਰਿਤ ਵੇਲੇ ਨੂੰ ਹੀ ਸੰਭਾਲੀਏ, ਉਦੋਂ ਹੀ ਤਾਂ ਜਾ ਕੇ ਨੀਂਦ ਆਉਂਦੀ ਹੈ। ਤੇ ਕਹਿੰਦੇ ਨੇ ਰਾਮ ਨਾਮ ਜਾਣਿਓ ਨਹੀਂ ਕੈਸੇ ਉਤਰਸ ਪਾਰ। ਤੇ ਭਗਤ ਕਬੀਰ ਜੀ ਉਹਨੂੰ ਕਹਿੰਦੇ ਤੂੰ ਇਹ ਗੱਲ ਜਾਣ, ਤੂੰ ਰਾਮ ਨਾਮ ਦਾ ਸਿਮਰਨ ਕਰਨਾ ਜਾਣਿਆ ਨਹੀਂ, ਤੂੰ ਉਹਦਾ ਸਿਮਰਨ ਨਹੀਂ ਕਰਦਾ, ਤੇ ਇਹ ਜਿਹੜਾ ਸੰਸਾਰ ਸਮੁੰਦਰ ਇਹਦੇ ਚੋਂ ਫਿਰ ਪਾਰ ਕਿਵੇਂ ਹੋਵੇਂਗਾ? ਕਿਉਂਕਿ ਇੱਕ ਮਨੁੱਖਾ ਹੀ ਜਨਮ ਐਸਾ ਹੈ ਜਿਹਦੇ ਵਿੱਚ ਤੂੰ ਪਰਮੇਸ਼ਰ ਦੇ ਨਾਲ ਮਿਲ ਸਕਦਾ ਹੈ, ਤੇ ਜੇ ਤੇਰੇ ਇਹੀ ਕਰਮ ਕਾਂਡ ਰਹੇ ਤੂੰ ਫਿਰ ਕਿਸ ਤਰੀਕੇ ਨਾਲ ਪਾਰ ਹੋਵੇਂਗਾ? ਕਬੀਰ ਜੀ ਕਹਿੰਦੇ ਹੇ ਮੂਰਖ ਮੁਗਧ ਗਵਾਰ, ਤੈਨੂੰ ਮਾਤਾ ਦੇ ਉਦਰ ਵਿੱਚ ਕੀਤੇ ਹੋਏ ਇਕਰਾਰ ਚੇਤੇ ਨਹੀਂ ਨੇ, ਕਿਉਂਕਿ ਤੂੰ ਰਾਮ ਦਾ ਸਿਮਰਨ ਜਿਹੜਾ ਉਹ ਜਾਣਨਾ ਨਹੀਂ ਕੀਤਾ, ਕਰਨਾ ਨਹੀਂ ਕੀਤਾ, ਤੇ ਦਸ ਖਾਂ ਸੰਸਾਰ ਤੋਂ ਫਿਰ ਪਾਰ ਕਿਵੇਂ ਉਤਰੇਗਾ? ਸੋ ਇਸੇ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਭਗਤ ਕਬੀਰ ਜੀ ਸਾਨੂੰ ਵੀ ਉਸੇ ਤਰੀਕੇ ਨਾਲ ਉਪਦੇਸ਼ ਬਖਸ਼ਿਸ਼ ਕਰਦੇ ਨੇ ਜਿਸ ਤਰੀਕੇ ਨਾਲ ਉਹ ਜੀ ਪਾਪ ਆਤਮਾ ਜਿਹੜਾ ਮਨੁੱਖ ਸੀ ਉਹਨੂੰ ਸਮਝਾ ਰਹੇ ਸਨ ਕਿ ਨਿੰਦਾ ਕਰਨ ਦੇ ਨਾਲ ਇਸ ਸੰਸਾਰ ਤੋਂ ਪਾਰ ਨਹੀਂ ਉਤਰਿਆ ਜਾਂਦਾ, ਇਸ ਸੰਸਾਰ ਤੋਂ ਪਾਰ ਨਹੀਂ ਹੋ ਸਕਦੇ ਅਸੀਂ ਜਿੰਨਾ ਚਿਰ ਰਾਮ ਨਾਮ ਜਾਣਿਓ ਨਹੀਂ ਕੈਸੇ ਉਤਰਸ ਪਾਰ। ਜਿੰਨਾ ਚਿਰ ਅਸੀਂ ਉਸ ਪਰਮੇਸ਼ਰ ਦੇ ਨਾਮ ਨੂੰ ਨਹੀਂ ਜਾਣਨਾ ਕੀਤਾ, ਉਹ ਸਿਮਰਨ ਨਹੀਂ ਕਰਨਾ ਕੀਤਾ, ਵਾਹਿਗੁਰੂ ਵਾਹਿਗੁਰੂ ਨਿਤਾ ਪ੍ਰਤੀ ਪ੍ਰਤੀ ਦਿਨ ਨਹੀਂ ਕਰਨਾ ਕੀਤਾ, ਤੇ ਅਸੀਂ ਫਿਰ ਉਤਰਾਂ ਭਾਵ ਇਸ ਸੰਸਾਰ ਸੰਸਾਰ ਸਾਗਰ ਤੋਂ ਪਾਰ ਕਿਵੇਂ ਹੋਵਾਂਗੇ? ਸੋ ਭਗਤ ਕਬੀਰ ਜੀ ਕਹਿੰਦੇ ਨੇ ਕਿ ਨਾਮ ਦੇ ਵਿੱਚ ਜੁੜਨਾ ਕਰੋ। ਕੱਲ੍ਹ ਭਗਤ ਨਾਮਦੇਵ ਜੀ ਇਹੀ ਕਹਿੰਦੇ ਸੀ, ਰਾਜਾ ਰਾਮ ਜਪਤ ਕੋ ਕੋ ਨਾ ਤਰਿਓ। ਕਹਿੰਦੇ ਨੇ ਰਾਮ ਦਾ ਨਾਮ ਸਿਮਰਨ ਕਰਨ ਦੇ ਨਾਲ ਕਿਹੜਾ ਕਿਹੜਾ ਨਹੀਂ ਤਰਿਆ, ਭਾਵ ਸਾਰੇ ਹੀ ਤਰੇ ਨੇ। ਤੇ ਇਸੇ ਪ੍ਰਕਾਰ ਭਗਤ ਕਬੀਰ ਜੀ ਵੀ ਅੱਜ ਕਹਿ ਰਹੇ ਨੇ, ਰਾਮ ਨਾਮ ਜਾਣਿਓ ਨਹੀਂ ਕੈਸੇ ਉਤਰਸ ਪਾਰ। ਤੇ ਜੇ ਤੁਸੀਂ ਰਾਮ ਦੇ ਨਾਮ, ਉਸ ਵਾਹਿਗੁਰੂ ਦੇ ਨਾਮ ਨੂੰ ਸਿਮਰਨਾ ਹੀ ਨਹੀਂ ਕੀਤਾ, ਤਾਂ ਫਿਰ ਇਸ ਸੰਸਾਰ ਸਾਗਰ ਤੋਂ ਪਾਰ ਕਿਵੇਂ ਹੋਵੋਗੇ? ਸੋ ਇਸੇ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਕੱਲ੍ਹ ਨੂੰ ਭਗਤ ਜੀ ਕਿਰਪਾ ਕਰਕੇ ਫਰਮਾਨ ਕਰਨਗੇ, ਚੰਦ ਸਤ ਭੇਦਿਆ, ਨਾਦ ਸਤ ਪੂਰਿਆ, ਸੂਰ ਸਤ ਖੋੜਸਾ ਦਤ ਕੀਆ, ਅਬਲ ਬਲ ਤੋੜਿਆ, ਅਚਲ ਚਲ ਥਪਿਆ, ਅਘੜ ਘੜਿਆ ਤਾਂ ਅਪਿਓ ਪੀਆ। ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ੍ਹ ਨੂੰ ਹੋਵੇਗੀ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ।
ਕਹਿ ਕਬੀਰ ਚਿਤੈ ਨਹੀਂ।
ਕਹਿ ਕਬੀਰ ਚੇਤੈ ਨਹੀਂ ਮੂਰਖ।